ਜੀ, ਹੁਣ ਜਿਹੜੀ ਕਿ ਬਿਕਰਮ ਮਜੀਠੀਆ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਬਾਈ ਬਿਕਰਮ ਮਜੀਠੀਆ ਦੇ ਨਾਂ ਤੇ ਜਿਹੜਾ ਇੱਕ ਸਿਮ ਚੱਲਦਾ ਸੀ ਤੇ ਉਹ ਕਿਸੇ ਹੋਰ ਸ਼ਖਸ ਦਾ, ਜਸਪ੍ਰੀਤ ਸਿੰਘ ਦੱਸਿਆ ਜਾਂਦਾ, ਉਹ ਕਿਸੇ ਹੋਰ ਦੇ ਨਾਂ ਤੇ ਸੀ ਤੇ ਉਹ ਬੰਦਾ ਹੁਣ ਕੈਨੇਡਾ ਭੱਜ ਗਿਆ। ਤੇ ਪਹਿਲਾਂ ਆਪਾਂ ਇੱਕ ਤੁਹਾਨੂੰ ਵੀਡੀਓ ਸੁਣਾਵਾਂਗੇ, 2 ਕੁ ਮਿੰਟ ਦੀ ਵੀਡੀਓ ਦੋ ਸੁਣਾਵਾਂਗੇ। ਇੱਕ ਜਸਪ੍ਰੀਤ ਮਾਮਲੇ ਦੇ ਵਿੱਚ ਆ ਰਹੀ ਆ, ਜਿਹਦੇ ਵਿੱਚ ਬਈ ਜਸਪ੍ਰੀਤ ਦਾ ਪਰਿਵਾਰ ਜਾਂ ਕਿਸੇ ਡਰ ਦੇ ਵਿੱਚ ਆ ਕੇ ਜਾਂ ਕਿਸੇ ਦੇ ਦਬਾਅ ਦੇ ਵਿੱਚ ਵਕਾਲਤਨਾਮਾ ਵਾਪਸ ਲੈ ਲਿੱਤਾ ਜਾਂਦਾ, ਜਿਹੜਾ ਇਹ ਕੇਸ ਜਿਹੜਾ ਉਹ ਵਕੀਲ ਆ ਜਿਹਨੂੰ ਦਿੱਤਾ ਜਾਂਦਾ ਗਾ। ਤਾਂ ਬਈ ਇਹ ਆਪਾਂ ਪੂਰੀ ਖਬਰ ਫੇਰ ਸੁਣਾਵਾਂਗੇ। ਤਾਂ ਪਹਿਲਾਂ ਬਿਕਰਮ ਮਜੀਠੀਏ ਬਾਰੇ ਸੁਣਾ ਦਈਏ 2 ਕੁ ਮਿੰਟ ਦੀ, ਤਾਂ ਫਿਰ ਇੱਕ ਹੋਰ ਖਬਰ ਸੁਣਾਵਾਂਗੇ, ਸੁਣੋ।
ਜਿਹੜਾ ਨੰਬਰ ਚੱਲਦਾ ਸੀ, ਉਹ ਕਿਸੇ ਹੋਰ ਦੇ ਨਾਂ ਤੇ ਸੀ। ਕੀ ਉਹ ਬੰਦਾ ਕੈਨੇਡਾ ਭੱਜ ਗਿਆ?
ਆਖਿਰ ਬਿਕਰਮ ਸਿੰਘ ਮਜੀਠੀਆ ਦੇ ਨਾਮ ਤੇ ਜਿਹੜਾ ਸਿਮ ਆ, ਉਹ ਕੋਈ ਜਸਪ੍ਰੀਤ ਸਿੰਘ, ਉਹ ਜਸਪ੍ਰੀਤ ਸਿੰਘ ਅਚਾਨਕ ਜਿਹੜਾ ਵਾ ਕੈਨੇਡਾ ਭੱਜਿਆ ਔਰ ਕੈਨੇਡਾ ਦੇ ਵਿੱਚ ਐਡੀ ਛੇਤੀ ਉਹਦਾ ਵੀਜ਼ਾ ਕਿਵੇਂ ਲੱਗ ਗਿਆ? ਔਰ ਇੱਕ ਬੰਦਾ ਜਿਹੜਾ ਪਹਿਲਾਂ ਬੱਸਾਂ ਦੇ ਵਿੱਚ ਹੌਕਰ ਦੇ ਜਿਹੜੇ ਬੱਸ ਅੱਡਿਆਂ ਤੇ ਹਾਕਾਂ ਮਾਰਦਾ ਸੀ, ਆਵਾਜ਼ਾਂ ਮਾਰਦਾ ਸੀ, ਹਨਾ, ਵੀ ਆਹ ਫਲਾਣੀ ਬੱਸ ਇੱਧਰ ਇੱਧਰ ਜਾਣੀ ਹੈਗੀ ਆ, ਉਹ ਬੰਦਾ ਅਚਾਨਕ ਕੈਨੇਡਾ ਚਲਾ ਜਾਂਦਾ ਹੈਗਾ। ਅਚਾਨਕ ਹੀ ਜਿਹੜਾ ਜਸਪ੍ਰੀਤ ਨਾਮਕ ਇੱਕ ਕਰੈਕਟਰ ਬਾਹਰ ਆਉਂਦਾ, ਕਰੈਕਟਰ ਆਉਂਦਾ ਵਾ ਤੇ ਨਾਲ ਦੀ ਨਾਲ ਪੁਲਿਸ ਨੂੰ ਪਤਾ ਇਹ ਲੱਗਦਾ, ਵਿਜੀਲੈਂਸ ਵਾਲਿਆਂ ਨੂੰ, ਕਿ ਉਹ ਬੰਦਾ ਬਾਹਰ ਭੱਜ ਗਿਆ। ਹੁਣ ਬਾਹਰ ਭੱਜਿਆ, ਕਦੋਂ ਭੱਜਿਆ ਗਿਆ? ਦਾਅਵੇ ਕੀਤੇ ਜਾ ਰਹੇ ਨੇ ਕਿ ਜਦੋਂ 25 ਜੂਨ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਨਵਾਂ ਡੀਏ ਦਾ ਕੇਸ ਰਜਿਸਟਰਡ ਹੁੰਦਾ, ਉਹ ਫੇਰ ਭੱਜਦਾ। ਹੁਣ ਉਸ ਤੋਂ ਪਹਿਲਾਂ ਕਈ ਐਸਆਈਟੀ, ਪੰਜ ਐਸਆਈਟੀ ਬਣੀਆਂ ਸੀ ਨਸ਼ਿਆਂ ਦੇ ਮਸਲੇ, ਕੀ ਉਹਨਾਂ ਨੂੰ ਉਦੋਂ ਤੱਕ ਪਤਾ ਨਹੀਂ ਲੱਗਾ ਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਸਿਮ ਚਲਾ ਰਿਹਾ ਇੱਕ ਜਸਪ੍ਰੀਤ ਦਾ ਲੜਕਾ? ਮਤਲਬ ਇਹ ਜਿਹੜੇ ਚੀਜ਼ਾਂ ਹੁਣ ਹੌਲੀ ਹੌਲੀ ਇੱਕ ਕਰਕੇ ਬਾਹਰ ਆ ਰਹੀਆਂ ਵੀ ਕੀ ਮੀਡੀਆ ਟਰਾਇਲ ਤੇ ਨਹੀਂ ਕਿਤੇ, ਕਿਉਂਕਿ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਅਦਾਲਤ ਦੇ ਵਿੱਚ ਕੁਝ ਹੋਰ ਗੱਲਾਂ ਹੋ ਰਹੀਆਂ ਨੇ ਤੇ ਬਾਹਰ ਕੁਝ ਹੋਰ ਦੱਸੀਆਂ ਜਾ ਰਹੀਆਂ ਨੇ। 1000 ਏਕੜ ਦੀ ਗੱਲ ਹੋ ਰਹੀ ਸੀ, ਅਜੇ ਤੱਕ 1000 ਏਕੜ ਪੰਜਾਬ ਵਿਜੀਲੈਂਸ ਨੂੰ ਲੱਭਾ ਨਹੀਂ ਹੈਗਾ। 29 ਮੋਬਾਈਲ ਅਜੇ ਤੱਕ ਲੱਭੇ ਨਹੀਂ ਹੈ। ਪਰਿਵਾਰ ਕਹਿੰਦੇ ਕਿ 29 ਮੋਬਾਈਲ ਘਰੋਂ ਲੱਭੇ ਤੇ ਹੁਣ ਜਾ ਕੇ ਸਿਮ ਫਤਿਹਗੜ੍ਹ ਸਾਹਿਬ ਤੋਂ ਲੱਗਾ। ਉਹਦੇ ਟੈਬ ਕਿੰਨੇ, ਚਾਰ ਆਈਪੈਡ ਮਿਲ ਗਏ, ਪਤਾ ਨਹੀਂ ਕੀ ਕੁਝ ਮਿਲਿਆ ਹੈਗਾ। ਪੰਜਾਬ ਦੇ ਹਰ ਆਮ ਆਦਮੀ ਪਾਰਟੀ ਦੇ ਲੀਡਰ ਨੇ ਇਹ ਗੱਲਾਂ ਕੀਤੀਆਂ ਨੇ। ਉਹ ਹਾਲੇ ਤੱਕ ਜਿਹੜੀ ਰਿਕਾਰਡ ਦੇ ਵਿੱਚ ਸੂਚੀ ਲਾਉਣੀ ਪੈਂਦੀ ਹੈਗੀ ਆ, ਜਾਮਾ ਤਲਾਸ਼ੀ, ਉਹਦੇ 'ਚ ਤੇ 29 ਮੋਬਾਈਲ ਦਾ ਹੁਣ ਤੱਕ ਜ਼ਿਕਰ ਹੀ ਨਹੀਂ ਆਇਆ।
ਹਾਂਜੀ, ਇਹ ਜੋ ਬਾਈ ਬਿਕਰਮ ਮਜੀਠੀਆ ਨੂੰ ਲੈ ਕੇ ਜੋ ਇਹ ਇੱਕ ਚੈਨਲ ਬੰਨੀਓਂ ਖੁਲਾਸੇ ਕੀਤੇ ਜਾਂਦੇ ਆ, ਜੋ ਸੰਦੀਪ ਸਿੰਘ ਨਾਂ ਤੇ ਚੈਨਲ ਹੈ ਇੱਕ ABC Punjab. Sim ਜਿਹੜਾ ਬਿਕਰਮ ਮਜੀਠੀਏ ਕੋਲ ਚੱਲਦਾ, ਇਹ ਕਿਸੇ ਹੋਰ ਸ਼ਖਸ ਨਾਂ ਤੇ ਹੁੰਦਾ, ਕੋਈ ਜਸਪ੍ਰੀਤ ਸਿੰਘ ਹੁੰਦਾ ਗਾ। ਤੇ ਬਾਈ ਉਹ ਇੱਥੋਂ ਅਮਰੀਕਾ ਦੇ ਵਿੱਚ ਭੱਜ ਜਾਂਦਾ। ਤੇ ਹੁਣ ਬਹੁਤ ਵੱਡੇ ਖੁਲਾਸੇ ਜਿਹੜੇ ਹਰ ਰੋਜ਼ ਬਿਕਰਮ ਮਜੀਠੀਏ ਦੇ ਕੋਈ ਨਾ ਕੋਈ ਦੋਸ਼ ਜਿਸ ਦਿਨ ਦਾ ਵਿਜੀਲੈਂਸ ਨੇ ਚੱਕਿਆ ਕਿ ਬਿਕਰਮ ਮਜੀਠੀਏ ਦੇ ਟਿਕਾਣਿਆਂ ਦੇ ਉੱਤੇ ਬਈ ਛਾਪੇਮਾਰੀ ਵਿਜੀਲੈਂਸ ਵੱਲੋਂ ਕੀਤੀ ਜਾਂਦੀ ਆ, ਤੇ ਜਿੱਥੇ ਇਹਦਾ ਦਿੱਲੀ ਦੇ ਵਿੱਚ ਜਿੱਥੇ ਫਾਰਮ ਹੁੰਦੇ ਆ ਤੇ ਉੱਥੇ ਵੀ ਕਈ ਜਗ੍ਹਾ ਤੇ। ਫਿਰ ਹੁਣ ਬਾਕੀ ਜਿਹੜੀ ਰਹਿ ਗਈ ਗੱਲ, ਜੋ 540 ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਦੇ ਦੋਸ਼ ਲੱਗਦੇ ਆ। ਪਰ ਨਾਲ ਨਾਲ ਇਹ ਵੀ ਕਿਹਾ ਜਾਂਦਾ ਵੀ ਜਿਹੜਾ ਇਹ ਕਹਿੰਦੇ ਹੈਗੇ ਵੀ 30 ਫੋਨ, 29 ਫੋਨ, 29 ਫੋਨ, ਲੈਪਟਾਪ ਤੇ 1000 ਏਕੜ ਜ਼ਮੀਨ, ਤਾਂ ਇਹ ਬਈ ਜੋ ਇਹਨਾਂ ਨੂੰ ਹਜੇ ਤੱਕ ਵਿਜੀਲੈਂਸ ਨੂੰ ਕਿਤੋਂ ਨਹੀਂ ਲੱਭੀ। ਤਾਂ ਇਹ ਵਿੱਚ ਕੁਝ ਕੁ ਖਬਰਾਂ ਵਿੱਚ ਝੂਠੀਆਂ ਵੀ ਨਜ਼ਰ ਆ ਰਹੀਆਂ ਵੀ, ਕਿਉਂਕਿ ਇਹ ਜੋ ਇਹਨਾਂ ਦੇ ਪਰਿਵਾਰ ਦਾ ਕਹਿਣਾ, ਬਿਕਰਮ ਮਜੀਠੀਏ ਦਾ ਕਹਿਣਾ, ਵਕੀਲਾਂ ਦਾ ਕਹਿਣਾ ਵੀ ਇਹ ਜੋ ਕਹਿੰਦੀ ਸੀ ਵਿਜੀਲੈਂਸ ਇਹਦੇ ਕੋਲ ਇਹ ਆ ਜੀ ਇਹ ਆ, ਫਿਰ ਇਹ ਅੱਜ ਤੱਕ ਕਿਉਂ ਨਹੀਂ ਲੱਭੀ? ਕਿਉਂਕਿ 15-20 ਦਿਨ ਹੋ ਗਏ ਬਿਕਰਮ ਮਜੀਠੀਏ ਨੂੰ ਚੱਕੇ ਹੋਏ ਨੂੰ। ਪਰ ਜਿਹੜੀ ਹੁਣ ਇੱਕ ਹੋਰ ਖਬਰ ਆ ਗਈ ਹੈ ਸਾਹਮਣੇ, ਜੋ ਬਿਕਰਮ ਮਜੀਠੀਏ ਕੋਲ ਜਿਹੜਾ ਸਿਮ ਚੱਲਦਾ ਸੀ ਉਹ ਕਿਸੇ ਹੋਰ ਨਾਂ ਤੇ ਸੀਗਾ। ਤਾਂ ਬਾਈ ਬਿਕਰਮ ਮਜੀਠੀਆ ਫਿਰ ਤੋਂ ਰਿਮਾਂਡ ਤੇ, ਜੋ ਪੰਜਾਬ ਪੁਲਿਸ ਨੇ ਫਿਰ ਤੋਂ ਰਿਮਾਂਡ ਤੇ ਲੈ ਲਿਆ। ਹੁਣ ਅੱਗੇ ਦੇ ਫੈਸਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ। ਨਾਲ ਨਾਲ ਇੱਕ ਖਬਰ ਹੋਰ ਆ ਰਹੀ ਆ, ਜੋ ਜਸਪ੍ਰੀਤ ਪਰਿਵਾਰ ਆ ਜਸਪ੍ਰੀਤ ਦਾ, ਤਾਂ ਬਾਈ ਜਸਪ੍ਰੀਤ ਦੇ ਪਰਿਵਾਰ ਨੂੰ ਜ਼ਿਆਦਾ ਡਰਾਇਆ ਧਮਕਾਇਆ ਜਾ ਸਕਦਾ ਜੋ ਇਹ ਕੇਸ ਵਾਪਸ ਲਿਆ ਇਹਨਾਂ ਨੇ। ਤਾਂ ਪਹਿਲਾਂ ਆਪਾਂ ਇੱਕ ਇਹ ਵੀ ਖਬਰ ਸਾਂਝੀ ਕਰ ਦਈਏ ਤੁਹਾਨੂੰ 2 ਮਿੰਟ ਦੀ, ਤਾਂ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ ਜੋ ਜਸਪ੍ਰੀਤ ਮਾਮਲੇ ਨੂੰ ਲੈ ਕੇ ਆ।
ਨੇ ਵਕਾਲਤਨਾਮਾ ਵਾਪਸ ਲੈ ਲਿਆ ਤੇ ਕਿਤੇ ਇਹ ਤਾਂ ਨਹੀਂ ਕਿ ਦਬਾਅ ਪੈ ਗਿਆ, ਡਰ ਪੈ ਗਿਆ?
ਵਕਾਲਤਨਾਮਾ ਲੈਣ ਤੋਂ ਬਾਅਦ ਕਾਫੀ ਡਰੇ ਹੋਏ ਸੀ ਤੇ ਵਕਾਲਤਨਾਮਾ ਲੈਣ ਤੋਂ ਬਾਅਦ ਜਦੋਂ ਹੀ ਨਿਕਲੇ ਨੇ, ਉਹਨਾਂ ਦੇ ਫੋਨ ਆਫ ਹੋ ਗਏ। ਝੂਠਾ ਮੁਕਾਬਲਾ ਕੀਤਾ ਗਿਆ, ਝੂਠੀ ਕਿਲਿੰਗ ਕੀਤੀ ਗਈ ਹੈ ਕਿ ਉਸ ਪਰਿਵਾਰ ਨਾਲ ਜੇ ਉਹ ਪਰਿਵਾਰ ਪਿੱਛੇ ਕਿਸੇ ਤਰ੍ਹਾਂ ਨਾਲ ਹਟਦਾ ਵੀ ਹੈ ਤਾਂ ਗੁਰਤੇਜ ਸਿੰਘ ਢਿੱਲੋਂ ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਖੂਨ ਹੈ ਉਹ ਉੱਥੇ ਡੁੱਲਣ ਨਹੀਂ ਦੇਊਗਾ। ਪਟਿਆਲੇ ਇਹ ਗੱਡੀਆਂ ਦੇਖਦੇ ਹਾਂ ਅਸੀਂ, ਪਟਿਆਲਾ ਛੋਟਾ ਜਿਹਾ ਸ਼ਹਿਰ ਹੈ, ਉਹ ਤਾਂ ਉੱਥੇ ਸ਼ਰੇਆਮ ਤੁਰੇ ਫਿਰਦੇ ਨੇ ਪੁਲਿਸ। ਪੰਜਾਬ 'ਚ ਕਾਲਾ ਦੌਰ ਸ਼ੁਰੂ ਹੋ ਚੁੱਕਿਆ ਹੈ। ਜਿਹੜੇ ਇਨਕਾਊਂਟਰ ਵੱਲ ਪੰਜਾਬ ਸਟੇਟ ਵਧ ਰਹੀ ਹੈ, ਇਹਨੂੰ ਜੇ ਹਲੇ ਨਾ ਨਾ ਰੋਕਿਆ, ਜੇ ਹੁਣ ਨਾ ਠੱਲ ਪਈ, ਤਾਂ ਪੰਜਾਬ 'ਚ ਇੱਕ ਤਰ੍ਹਾਂ ਦਾ ਪੁਲਿਸ ਸਟੇਟ ਤਾਂ ਬਣ ਗਈ, ਇੱਥੇ ਅੱਤਵਾਦ ਦੁਬਾਰਾ ਖੜਾ ਹੋ ਜੂ। ਪੰਜਾਬੀ ਨਾ ਦਿਲੋਂ ਚੱਲਦੇ ਨੇ, ਦਿਮਾਗ ਨਾਲ ਨਹੀਂ ਚੱਲਦੇ। ਜਿੱਦਣ ਪੰਜਾਬੀਆਂ ਨੂੰ ਜੇ ਜ਼ਿਆਦਾ ਆਪਾਂ ਪ੍ਰਵੋਕ ਕਰਾਂਗੇ ਤਾਂ ਦੁਬਾਰਾ ਉਧਰਲੇ ਪਾਸੇ ਤੁਰ ਪੈਣਗੇ। ਸੰਗਰੂਰ ਦਾਣਾ ਮੰਡੀ ਧਰਨਾ ਲੱਗ ਰਿਹਾ ਜੀ। ਲੋਕ ਖੁਸ਼ ਹੋ ਕੇ ਥੋੜੀ ਲਾਉਂਦੇ ਨੇ, ਲੋਕ ਦੁਖੀ ਹੋ ਕੇ ਲਾਉਂਦੇ ਨੇ ਕਿ ਸਾਡੇ ਕੋਲ ਜਦੋਂ ਕੋਈ ਚਾਰਾ ਨਹੀਂ ਬਚਦਾ। ਅੱਕਿਆ ਹੋਇਆ ਬੰਦਾ ਪ੍ਰੋਟੈਸਟ ਕਰਦਾ, ਅੱਕਿਆ ਹੋਇਆ ਬੰਦਾ ਹਥਿਆਰ ਚੱਕਦਾ। ਜਿਹੜਾ ਵੀ ਬੰਦਾ ਕਾਨੂੰਨ ਆਪਣੇ ਹੱਥ 'ਚ ਲੈਂਦਾ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਚਾਹੇ ਉਹ ਗੁਰਤੇਜ ਢਿੱਲੋਂ ਹੋਵੇ, ਚਾਹੇ ਕੋਈ ਡੀਜੀਪੀ ਹੋਵੇ, ਚਾਹੇ ਕੋਈ ਐਸਐਸਪੀ ਹੋਵੇ। ਕਹਿ ਦਿੰਦੇ ਆ ਜੀ ਇਨਕਲਾਬ ਜ਼ਿੰਦਾਬਾਦ, ਇਹ ਉਹ ਸਾਰੀਆਂ ਗੱਲਾਂ ਆਪਾਂ ਵੱਡੀਆਂ ਵੱਡੀਆਂ ਕਰਦੇ ਹਾਂ।
ਹਾਂਜੀ, ਇਹ ਜੋ ਗੁਰਤੇਜ ਸਿੰਘ ਢਿੱਲੋਂ ਸੀ ਵੀ ਜੋ ਕਿ ਕਰਨਲ ਦੀ ਪਤਨੀ ਨੇ, ਅਕਸਰ ਤੁਸੀਂ ਦੇਖਦੇ ਆ, ਉਹਨਾਂ ਦਾ ਇੱਕ ਰਿਸ਼ਤੇਦਾਰ ਆ ਕਰਨਲ ਜੋ ਅਫਸਰ ਜਿਹਦੀ ਕੀ ਕੁੱਟਮਾਰ ਹੁੰਦੀ ਹੈ ਪਟਿਆਲਾ ਹਸਪੀਟਲ ਦੇ ਸਾਹਮਣੇ ਢਾਬੇ। ਪਰ ਇਹ ਪਰਿਵਾਰ ਦੇ ਨਾਲ ਉਸ ਦੇ ਨਾਲ ਵੀ ਖੜਾ ਤੇ ਕਈ ਪਰਿਵਾਰਾਂ ਨਾਲ ਹੋਰ ਵੀ ਖੜੇ ਆ। ਤੇ ਪਰ ਹੁਣ ਜਸਪ੍ਰੀਤ ਦਾ ਪਰਿਵਾਰ ਜਿਹੜਾ ਕਿ ਬਈ ਉਹਨਾਂ ਦੇ ਫੋਨ ਸੁੱਚ ਆਫ ਹੋ ਰਿਹਾ, ਤੇ ਇਹਨਾਂ ਦਾ ਦੱਸਿਆ ਜਾਂਦਾ ਵੀ ਜਿਹੜਾ ਇਹ ਜਸਪ੍ਰੀਤ ਮਾਮਲੇ ਦੇ ਵਿੱਚ ਜਿਹੜਾ ਉਹਨਾਂ ਦੇ ਉੱਤੇ ਜਿਨ੍ਹਾਂ ਦੇ ਇਹ ਪੁਲਿਸ ਅਫਸਰਾਂ ਨੇ ਇਨਕਾਊਂਟਰ ਕੀਤਾ ਸੀ, ਇੱਕ ਕੇਸ FIR ਜਿਵੇਂ ਆਪਾਂ ਕਹਿੰਦੇ ਦਰਜ ਕੀਤੀ ਜਾਂਦੀ, ਉਹ ਕੇਸ ਦੇ ਵਿੱਚ ਇਹ ਚਾਰੇ ਪੁਲਿਸ ਅਫਸਰ ਹੁੰਦੇ ਆ। ਹੁਣ ਇਹ ਪਤਾ ਨਹੀਂ ਹੈਗਾ ਵੀ ਇਹ ਡਰ ਕਿਸੇ ਦਾ ਹੈਗਾ, ਇਸ ਕਰਕੇ ਵਾਪਸ ਲਿਆ ਇਹ ਕੇਸ ਵਾਪਸ, ਜਿਹੜਾ ਕਿ ਬਈ ਇਹਨਾਂ ਦੇ ਵਕੀਲਾਂ ਵੱਲੋਂ ਦੱਸਣਾ, ਜਿਹੜਾ ਜਸਪ੍ਰੀਤ ਦਾ ਵਕੀਲ ਸੀਗਾ ਇਸ ਮਾਮਲੇ ਦੇ ਵਿੱਚ। ਇਹ ਪਰਿਵਾਰ ਨੇ ਹੁਣ ਕੇਸ ਵਾਪਸ ਲੈ ਲਏ। ਇਹ ਕਿਸੇ ਦੇ ਡਰ ਦੇ ਵਿੱਚ, ਦਬਾਅ ਦੇ ਵਿੱਚ ਆ ਕੇ ਲਿਆ ਜਾਂ ਕਿਵੇਂ ਆ, ਇਹ ਹਜੇ ਉਹਨਾਂ ਦੇ ਫੋਨ ਬੰਦ ਆ, ਸੁੱਚ ਆਫ ਆ ਰਿਹਾ ਤੇ ਇਹ ਹਜੇ ਖਬਰਾਂ ਸਾਹਮਣੇ ਆਉਣੀਆਂ ਬਾਕੀ ਆ। ਤੇ ਵੀ ਕਹਿਣ ਦਾ ਮਤਲਬ ਪੰਜਾਬ ਦੇ ਵਿੱਚ ਹੁਣ ਇਹ ਦੌਰ ਜਿਹੜਾ ਹੁਣ ਗੈਂਗਸਟਰ ਹਰ ਰੋਜ਼ ਦੂਜੇ ਤੀਜੇ ਦਿਨ ਕੋਈ ਨਾ ਕੋਈ ਕਿਤੇ ਨਾ ਕਿਤੇ ਨੌਜਵਾਨ ਮਾਰ ਦਿੱਤਾ ਜਾਂਦਾ ਪੰਜਾਬ ਪੁਲਿਸ ਵੱਲੋਂ। ਤਾਂ ਇੱਥੇ ਆਪਾਂ ਗੱਲ ਕਰੀਏ, ਜਿਹੜਾ CM Bhagwant Mann ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਪਾਸੇ ਚਲਾਇਆ ਤੇ ਇੱਕ ਪਾਸੇ ਲੋਕਾਂ ਦੀ ਬੇਦੋਸ਼ਾਂ ਦੀ ਜਾਨ ਲਈ ਜਾਂਦੇ ਆ, ਤਾਂ ਇਹਨਾਂ ਨੂੰ ਖੁੱਲ੍ਹੀ ਛੂਟ ਦੇ ਰੱਖੀ ਆ। ਸਾਰੇ ਪੁਲਿਸ ਵਾਲੇ ਮਾੜੇ ਨਹੀਂ, ਵਿੱਚ ਚੰਗੇ ਆਪਣੀਆਂ ਡਿਊਟੀਆਂ ਨਿਭਾ ਰਹੇ ਜੋ, ਤਾਂ ਬਈ ਵਿੱਚ ਕੁਝ ਚੰਗੇ ਵੀ ਆ ਤੇ ਵਿੱਚ ਜਿਹੜੇ ਮਾੜੇ ਆ ਬਈ, ਜੋ ਖਬਰਾਂ ਆ ਰਹੀਆਂ ਤਾਂ ਇਹ ਆਪਾਂ ਲੋਕਾਂ ਦੇ ਸਾਹਮਣੇ ਪੇਸ਼ ਹੋਈ ਜਾਂਦੀਆਂ, ਕੋਈ ਝੂਠੀਆਂ ਨਹੀਂ ਹੈਗੀਆਂ। ਜੋ ਸੱਚ ਹੁੰਦਾ ਉਹ ਫਿਰ ਸਾਹਮਣੇ ਪੇਸ਼ ਕਰਨਾ ਪੈਂਦਾ। ਹੁਣ ਜਸਪ੍ਰੀਤ ਮਾਮਲਾ ਇਹ ਜਿਹੜਾ ਕਿ ਫੇਕ ਐਨਕਾਊਂਟਰ ਕੀਤਾ ਇਹਨਾਂ ਨੇ, ਤਾਂ ਉਹ ਸਾਬਤ ਵੀ ਹੋਇਆ ਵੀ ਫੇਕ ਸੀਗਾ। ਹੁਣ ਚਾਰੇ ਪੁਲਿਸ ਵਾਲੇ ਭਗੌੜੇ ਕਿਉਂ ਆ ਕਰਨਲ ਮਾਮਲੇ 'ਚ? ਇਹ ਕਰਨਲ ਮਾਮਲੇ 'ਚ ਭਗੌੜੇ ਨਹੀਂ, ਡਰਦੇ ਉਹ ਇਸ ਮਾਮਲੇ ਤੋਂ ਆ। ਜਦੋਂ ਇਹ ਕਰਨਲ ਨੂੰ ਕੁੱਟਦੇ ਆ, ਉਦੋਂ ਇੱਕ ਐਨਕਾਊਂਟਰ ਕਰਕੇ ਆਏ ਹੁੰਦੇ ਆ, ਜਸਪ੍ਰੀਤ ਦਾ ਹੀ ਐਨਕਾਊਂਟਰ ਹੁੰਦਾ ਇਹ। ਤਾਂ ਇਹਦੇ ਵਿੱਚ ਫਿਰ ਛਾਣਬੀਣ ਹੋਊਗੀ ਜੇ ਗ੍ਰਿਫਤਾਰ ਹੋ ਗਏ ਤਾਂ ਇਹ, ਇਸ ਕਰਕੇ ਭਗੌੜੇ ਆ। ਤਾਂ ਬਈ ਜੇ ਹੁਣ ਗੱਲ ਕਰੀਏ ਅੱਗੇ ਦੇ ਮਾਮਲੇ ਕੀ ਰਹਿਣਗੇ, ਇਹ ਖਬਰ ਆਪਾਂ ਸਾਂਝੀ ਜ਼ਰੂਰ ਕਰਾਂਗੇ। ਜਿਹੜੇ ਚਾਰੇ ਪੁਲਿਸ ਅਫਸਰ ਕਰਨਲ ਮਾਮਲੇ 'ਚ ਤੇ ਜਿਹੜਾ ਕਿ ਜਸਪ੍ਰੀਤ ਮਾਮਲੇ 'ਚ ਭਗੌੜੇ ਆ, ਇਹਨਾਂ ਨੂੰ ਪਤਾ ਸੀ ਵੀ ਅਸੀਂ ਇਹ ਐਨਕਾਊਂਟਰ ਕਰਕੇ ਆਏ, ਜਦੋਂ ਇਨਕੁਆਇਰੀ ਹੋਊਗੀ, ਅੱਗੇ ਪੁੱਛ ਦੱਸ ਤਾਂ ਹੋਊਗੀ ਕਿ ਤੁਸੀਂ ਕਿੱਥੋਂ ਆਏ ਸੀ ਜਦੋਂ ਕਰਨਲ ਅਫਸਰ ਨੂੰ ਕੁੱਟਦੇ ਆ, ਕਿਸ ਵਕਤ ਆਏ ਸੀ, ਕੀ ਕਰਨ ਗਏ ਸੀ ਤੇ ਕਿੱਧਰੋਂ ਆਏ ਸੀ। ਸਾਰੀ ਡਿਟੇਲ, ਸਾਰੇ ਨੰਬਰ ਤੇ ਸਾਰਾ ਟਾਈਮ ਤੱਕ ਪੁੱਛਿਆ ਜਾਊਗਾ ਫਿਰ ਕੋਰਟ ਦੇ ਵਿੱਚ। ਉੱਥੇ ਫਿਰ ਇਹ ਪੰਜਾਬ ਪੁਲਿਸ ਵਾਲੇ ਫਸਣਗੇ, ਨਾਲ ਫਿਰ ਪਤਾ ਨਹੀਂ ਹੋਰ ਵੱਡੇ ਅਫਸਰ ਵੀ ਫਸੇ ਹਨ। ਤਾਂ ਨਾਲ ਨਾਲ ਬਈ CM Bhagwant Mann ਤੇ ਵੀ ਫਿਰ ਜੋ ਇਹਨਾਂ ਦੇ ਹੁਣ ਪੁਲਿਸ ਆ, ਸਾਰਾ ਕੁਝ ਇਹਨਾਂ ਦੀ ਆ, ਤਾਂ ਇਹ ਕਰਨਾ ਨਹੀਂ ਚਾਹੁੰਦੇ ਇਹਨਾਂ ਦੇ ਉੱਤੇ ਸਿੱਧੀ ਕਾਰਵਾਈ, ਆਪਾਂ ਪੰਜਾਬੀ 'ਚ ਹੀ ਕਹਿ ਦਈਏ। ਹੁਣ ਪੰਜਾਬ ਪੁਲਿਸ ਚੰਡੀਗੜ੍ਹ ਹੀ ਇਹਨਾਂ ਦਾ ਸਾਥ ਦੇ ਰਹੀ ਆ, ਉਹਨਾਂ ਨੂੰ ਇਹ ਮਾਮਲਾ ਸੌਂਪ ਦਿੱਤਾ ਹੁੰਦਾ ਕਰਨਲ ਮਾਮਲਾ। ਤੇ ਜਿਹੜਾ ਜਸਪ੍ਰੀਤ ਮਾਮਲਾ, ਇਹ ਤਾਂ ਹੁਣ ਤੁਹਾਨੂੰ ਦੱਸੀ ਜਾਂਦੇ ਆ, ਪਰਿਵਾਰ ਥੱਕ ਹਾਰ ਕੇ ਬੈਠ ਜਾਂਦਾ। ਇਨਸਾਫ ਦੀ ਮੰਗ ਜ਼ਰੂਰ ਕੀਤੀ ਸੀ, ਪਰ ਜਦੋਂ ਪਤਾ ਵੀ ਕਿਤੋਂ ਇਨਸਾਫ ਨਹੀਂ ਮਿਲਦਾ, ਤਾਂ ਇਹ ਪਰਿਵਾਰ ਬਈ ਥੱਕ ਹਾਰ ਕੇ ਬਹਿ ਜਾਂਦਾ। ਹੁਣ ਇਹ ਕੇਸ ਵੀ ਵਾਪਸ ਲੈ ਲਿਆ। ਹੁਣ ਆ ਜਾਓ, ਜੇ ਕਿਸੇ ਦਾ ਨੌਜਵਾਨ ਆਪਾਂ ਕਹਿ ਦਈਏ ਬੇਦੋਸ਼ਾ ਮਾਰਿਆ ਜਾਵੇ, ਤਾਂ ਕੋਈ ਪਰਿਵਾਰ ਐ ਇਨਸਾਫ, ਕੋਈ ਐ ਕੇਸ ਵਾਪਸ ਲੈ ਸਕਦਾ? ਨਹੀਂ ਲੈ ਸਕਦਾ ਕੇਸ। ਉਹ ਪਰਿਵਾਰ ਤੇ ਹੀ ਕਹੂ ਵੀ ਇਹਨਾਂ ਨੂੰ ਸਜ਼ਾ ਮਿਲੇ, ਜਿਨ੍ਹਾਂ ਨੇ ਵੀ ਸਾਡੇ ਪੁੱਤ ਨੂੰ ਮਾਰਿਆ। ਤੇ ਇਹਨਾਂ ਨੇ ਬਈ ਚਾਹੇ ਤਾਂ ਡਰ ਚ ਆ ਕੇ, ਚਾਹੇ ਕਿਸੇ ਦਬਾਅ ਚ ਕੇਸ ਵਾਪਸ ਲੈ ਲਿਆ। ਇਹ ਜਿਹੜੀ ਕਿ ਹੁਣ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਜੋ ਕਿ ਬਿਕਰਮ ਮਜੀਠੀਆ ਨੂੰ ਲੈ ਕੇ, ਜਸਪ੍ਰੀਤ ਮਾਮਲੇ ਨੂੰ ਲੈ ਕੇ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਤੇ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।